ਅੱਜ ਬਹੁਤ ਦਿਨਾਂ ਬਾਅਦ ਵਾਰੀ ਆਈ ਆ, ਕਰਮ ਵਾਲਾ ਲੱਗਿਆ।
ਹਾਂ, ਅਗਲੇ ਨੇ ਦੋ ਆਲੂ ਪਾ ਕੇ ਡੰਗ ਕੁੱਟ ਲੈਣਾ, ਤੂੰ ਕਹਿੰਦਾ ਬੜਾ ਹੋ ਲੈਣ ਦੇ।
ਨਹੀਂ, ਇਹਦੀ ਡਿਮਾਂਡ ਬਹੁਤ ਆ ਇਹਦੀ ਕੱਚੇ ਘਈਏ ਦੀ। ਇਹਦੇ ਕੋਈ ਸਪਰੇਅ ਨਹੀਂ, ਕੋਈ ਰੇਹ ਨਹੀਂ ਵਿਚਾਰੇ ਤੇ।
ਸਬਜ਼ੀ ਮਹਿੰਗੀ ਬਹੁਤ ਹੋ ਗਈ।
ਹਾਂ, ਆਹ ਕੱਖ ਪਾ ਫੜ ਕੇ ਜੜ ਪੱਟ ਦੇ ਇਹਦੀ ਇਹਦੀ ਇਹਦੀ। ਚੱਲ ਛੱਡ ਕਿਹੜਾ ਹੈਗੇ ਆ ਚੂਹੇ ਆ ਇੱਥੇ ਇੱਕ ਦੋ ਹੋਰ।
ਉਹ ਦੇਖਦੀ ਆ ਮੈਂ ਕਿਹਾ ਚੱਲ ਤੇਰਾ ਇੰਤਜ਼ਾਰ ਜਿਹਾ ਤਾਂ ਰਹਿਣਾ।
ਉਹ ਆ ਚੂਹਾ
ਆ ਵੀ ਆ ਗਏ ਨੇ।
ਚੂਹਾ।
ਆਹੋ, ਚੂਹਾ ਤਾਂ ਹੈ, ਉੱਪਰ ਨੂੰ ਅੱਖ ਕਰਨੀ ਆ। ਇੱਕ ਜਿਹੀ ਇੱਕੀ ਜਗ੍ਹਾ ਦੋ ਨੇ।
ਹੂੰ, ਇੱਕ ਦੀ ਕੜੀ ਬਣਾ ਲਾ, ਕੜੀ ਚ ਪਾ ਲਾ, ਇੱਕ ਨੂੰ ਪਨੀਰ ਚ ਪਾ ਲਾ। ਹੋਰ ਕੀ ਕਰਨਾ
ਨੂਰੀ ਨੂੰ ਪੁੱਛਦੇ ਆ ਕੀ ਕਹਿੰਦੀ ਆ।
ਹੈਂ?
ਨੂਰ ਤਾਂ ਸੌਰੀ, ਨੂੰ ਪੁੱਛਦੇ ਆ।
ਕੋਫਤੇ ਬਣਾ ਲਾ।
ਹਾਂਜੀ ਮੈਡਮ ਜੀ, ਤੁਸੀਂ ਦੱਸੋ ਕਈ ਆਲੂ ਬਣਾਏ ਕਿ ਕੜੀ?
ਕੀ ਖਾਣਾ, ਕੀ ਖਾਣਾ, ਕੀ ਖਾਣਾ ਦੱਸ?
ਕੜੀ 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 ਤੋਂ ਇਲਾਵਾ ਨਹੀਂ ਕੁਛ।
ਕੜੀ ਖਾਣੀ ਆ? ਹੋਰ ਨਹੀਂ ਕੁਛ?
ਘਈਆ ਛੋਲੇ ਨਹੀਂ ਵਧੀਆ ਲੱਗੇ।
ਕਈ ਛੋਲੇ ਨਹੀਂ ਉਦੋਂ ਵਧੀਆ ਲੱਗੇ, ਉਹ ਰੁੱਤ ਲੰਘ ਗਈ ਉਹਦੀ,
ਜ਼ਿਆਦਾ ਆਲੂ ਪਾ ਕੇ ਬਣਾਉਂਗੀ ਜਾਂ ਕੜੀ ਬਣਾ ਦੂੰ।
ਉਹਨਾਂ ਦੀ ਰੁੱਤ ਲੰਘ ਗਈ।
ਹਮ। ਕੀ
ਇਹ ਕਦੇ ਕਹਿਣ ਦੀ ਲੋੜ ਪਈ ਆ ਪਾਪਾ ਨੂੰ? ਕਦੇ ਮੈਨੂੰ ਚੀਜ਼ੀ ਲਿਆ ਦੇਵੇ।
ਕੀ ਲੱਗਦੀ ਸੱਚ ਖਾਣ ਨੂੰ ਜੀ ਯਾਤਰਾ ਪਰ?
ਕੁਛ ਵੀ ਡੰਡ ਡੰਡੋਲਾ ਮਾਰਿਆ ਸੀ, ਕੁਛ ਵੀ
ਤੇ ਕੁਛ ਫਿਰ ਕੀ ਕੁਲਚੀ ਲਿਆ ਦੀ ਤੈਨੂੰ ਕਿੰਨੇ ਸਾਫ ਤੇਰਾ
ਕੁਛ ਵੀ। ਜਾਂ ਫਿਰ ਚਾਕਲੇਟ ਵਾਲਾ ਦੇ।
ਹੋ ਜਾਂਦੀ ਹੈ। ਨਹੀਂ ਨਹੀਂ, ਜਾੜ ਦੁਖਣ ਲੱਗ ਜੂਗਾ ਇਹ।
ਜਿਹੜੀ ਚੀਜ਼ ਨਹੀਂ ਖਾਣੇ ਵਾਲੀ ਉਹੀ ਖਾਣੀ ਆ ਤਾਂ।
ਨੂਰ, ਤੇਰੇ ਪੇਪਰ ਚੱਲਦੇ ਨਾ, ਲੇਜ਼ ਨਾਲ ਆਹ ਚੱਲ ਲੇਜ਼ ਲਿਆ ਦੂੰਗੀ, ਚਾਕਲੇਟ ਨਾ ਮੰਗ। ਬਹੁਤ ਔਖੀ ਸਾਨੂੰ ਬਿਪਤਾ ਪੈ ਜਾਂਦੀ ਹੈ ਜਾੜ ਦੀ। ਚੂਹੇ ਦੀ ਖੱਡ
ਹੂੰ, ਆਹ ਦੇਖ, ਇਹ 'ਚ ਵੀ ਰੋੜੇ ਭਰੇ ਆ ਮੈਂ।
ਕਰਦਾ ਕਿ ਮਾੜਾ ਹੁੰਦਾ ਹਨਾ।
ਭਰ ਦੇ, ਲੈ ਭਰ ਦੇ। ਇਹ ਤਾਂ ਹੋਰ ਪਾਸੇ ਨੂੰ ਸੁਰੰਗ ਕਰ ਲੈਣੀ, ਇਹ ਤਾਂ ਦੰਦ ਵਧ ਜਾਂਦੇ ਆ ਜੇ ਨਾ ਕਹਿੰਦੇ ਖੱਡ ਕਰੇ, ਨਾ ਮਿੱਟੀ ਪੱਟ ਪੱਟ ਸਿੱਟੇ। ਇਹ
ਨਾ ਭਰਤੀ ਉਦੋਂ
ਅੰਦਰ ਲਾਈ ਸਬਜ਼ੀ, ਇੰਨੀ ਕੁ ਗਾਜਰ ਜੰਮੀ, ਹੁਣ ਉਹਦਾ ਕਿਤੇ ਨਹੀਂ ਦੀ, ਇਹ ਮੀਂਹ ਨੇ ਮਾਰ ਲਈ, ਕਮਜ਼ੋਰ ਰਹਿ ਗਈ।
ਮੀਂਹ ਨੇ ਮਾਰ ਲਈ।
ਹੁਣ ਇਹ 'ਚ ਮਲਟੀ ਵਿਟਾਮਿਨ ਪਾਉਂਦੇ ਆ। ਧਨੀਆ ਵੀ ਬਹੁਤ ਜੰਮਦਾ ਤਾਂ ਧਨੀਆ ਵੀ ਰੁਕ ਗਿਆ, ਚੱਲ ਨਿਕਲਣ ਲੱਗ ਗਿਆ ਧਨੀਆ ਫਿਰ ਵੀ। ਪਾਲਕ ਪਿੱਛੇ ਬਹੁਤ ਇੱਥੇ ਤਾਂ ਚਲੋ ਥੋੜ੍ਹੀ ਉਹ ਲਾਈ ਮੈਂ
ਚੱਲ ਜਾਣਗੇ, ਖੜੀ ਆ ਕੱਚੀ ਜੀ ਮਾਂ, ਵਧੀਆ ਕਿਤੇ ਪਈ ਜਾਵੇ।
ਪਾਲਕ। ਅਮਰੂਦ ਬਹੁਤ ਜੰਮਦੇ ਆ, ਉਹਦੇ ਬੇਹਿਸਾਬ ਅਮਰੂਦ ਜੰਮਿਆ ਹੋਇਆ ਅਮਰੂਦ ਥੱਲੇ।
ਉਤਨੇ ਵਧੀਆ ਲੱਗੇ ਚੌਲ।
ਕਿਆ ਚਾਵਲ ਆ ਸੋਟੀ ਜਿਹਦੇ ਨਾਲ ਸੱਪ ਮਾਰਿਆ ਤਾਂ ਕੱਟੀ ਉਹੀ ਆ ਹਲੇ।
ਹਾਂ, ਮੈਂ ਤਾਂ ਆਪ ਕਹਿੰਦੀ ਮੈਨੂੰ ਪਤਾ
ਲੈ ਸਿੱਟਣੀ ਨਹੀਂ ਹੈਗੀ, ਹੋਰ ਨਹੀਂ ਮਾਰਨੇ, ਹੋਰ ਆ ਜਾਂਦਾ ਹੁੰਦਾ ਕੋਈ। ਚੁੱਭਾ ਸਾਫ਼ ਕਰਨੇ ਵਾਲਾ ਆਪਣਾ ਦੇਖੋ ਕਿੰਨਾ ਗੰਦਾ ਹੈ।
ਹੁਣ ਤਾਂ ਜੇ ਉਹੀ ਭੁਲੇਖਾ ਪਈ ਜਾਂਦਾ ਰੋਜ਼, ਨਾਲੇ ਸੋਚਣਾ ਵੀ ਤਾਂ ਉੱਥੇ ਨਹੀਂ ਦੇਖਣਾ।
ਜਿੱਥੋਂ ਸੱਪ ਮਾਰਿਆ ਤਾਂ ਬਾਥਰੂਮ 'ਚੋਂ।
ਹਾਂ, ਫੇਰ ਉਹ ਖੁੰਝੇ 'ਚ ਜਾਂਦੀ ਹੋ ਜਾਂਦੀ ਹੈ ਨਿਗਾਹ।
ਹਾਂ, ਗੱਲ ਤਾਂ ਪੱਕੀ ਹੈ।
ਅਜੇ ਅਜੇ ਤਾਂ ਉਹੀ ਨਹੀਂ ਫੁੱਲਿਆ।
ਭਾਬੀ ਦਾ ਉਹ ਗਮਲੇ ਖਾਲੀ ਕਰਕੇ ਨਾ ਉਹ ਪੁਦੀਨਾ ਉਹ 'ਚ ਨਵੀਆਂ ਜੜ੍ਹਾਂ ਲਾ ਉਹੀ ਲਾ ਦੇਣੀਆਂ ਨੇ, ਮਿੱਟੀ ਨਵੀਂ ਪਾਉਣੀ ਆ ਉਹ 'ਚ।
ਨਾਲੇ ਆ ਵੀ ਸਾਰਾ ਕੁਛ ਪੱਟ ਕੇ ਨਾ ਜੇ ਨਵੇਂ ਬੂਟੇ ਭਰਦੇ ਆ।
ਹਾਂ, ਆ ਪੁਦੀਨਾ ਪਦੂਨਾ ਇਹ 'ਚ
ਆ ਵਿੱਦਿਆ ਪੜ੍ਹਾਈ ਛੱਡ ਕੇ ਬਾਕੀ ਸਾਰੇ ਕੱਢ ਦੇਣੀ ਆ।
ਉਹ ਤੋਂ ਵੀ ਕੀ ਕਰਾਉਣਾ, ਜਿਹੜੇ ਆਨਲਾਈਨ ਮੰਗਾਏ ਤੇ ਫੁੱਲ ਉਹ ਲਾ ਲਾ।
ਚਲੋ ਨਾ ਵਿੱਦਿਆ ਪੜ੍ਹਾਈ ਤੇ ਰਹਿਣ ਦੇ, ਸੋਹਣੀ ਲੱਗਦੀ ਇਹ ਤਾਂ ਫੁੱਟੇ। ਚੱਲ ਫਿਰ ਅੱਜ ਸ਼ਾਮ ਨੂੰ ਤੈਨੂੰ ਕੜੀ ਬਣਾ ਕੇ ਦਿੰਨੀ ਆ।
ਇਹ
ਚੱਲ
ਕੜੀ ਚੌਲ
ਪੁੱਛਾਂ ਮਾਰ ਮਾਰ ਖਾਣਗੇ ਕੜੀ ਚੌਲ।
ਖਾਏਂਗੇ ਖਾਏਂਗੇ।
ਨੂਰੀ ਦਵਾਈ ਲੈ ਸੱਚ।
ਨਾ ਨਹੀਂ ਲੱਗਦੀ।
ਆ ਜਾ ਆ ਜਾ ਆ ਜਾ ਆ ਜਾ।
ਲੈ ਲੈ ਪੁੱਤ,
ਨਾ ਤਾਂ ਲੱਗੀ ਆ, ਫਿਰ ਸਕੂਲ ਚ ਭੁੱਖ ਲੱਗਦੀ ਆ, ਫਿਰ ਮੈਂ ਹੁੰਦਾ ਸੱਤ ਨੂੰ ਗਿਆ ਵੀ।
ਅੱਜ ਤਾਂ ਪੇਪਰ ਕਰਕੇ ਖਬਰ ਛੁੱਟੀ ਪਹਿਲਾਂ ਹੀ ਹੋ ਜਾਣੀ ਆ।
ਨਹੀਂ।
ਹੋਊਗੀ ਪੁੱਤ, ਭੁੱਖ ਵਾਲੀ ਨਹੀਂ ਹੈਗੀ ਉਹ।
ਜਾਂ।
ਨਾ ਉਹ ਤਾਂ।